ਇਹ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦਾ, ਇੱਕ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਮਿਲ ਜੂਗਾ।
ਠੀਕ ਹੈ ਜੀ।
ਠੀਕ ਹੈ ਗੱਲ।
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਆਪਣੇ YouTube channel ਦੇ Desi Hood Tv ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ ਹਾਂ ਬਈ। ਸ਼ਰਮੇ ਨਾਲ ਬੁਲਾ ਰਹੇ ਆ, ਦਸ ਵਾਰ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ। ਆਜੋ ਕਹਿੰਦੇ ਕਰਦਾ। ਠੀਕ ਹੈ ਬਈ।
ਸਤਿ ਸ਼੍ਰੀ ਅਕਾਲ ਬਾਈ ਢਿੱਲੋਂ, ਕੀ ਹਾਲ ਆ?
ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ?
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ। ਤੇ ਅੱਜ ਆਪਾਂ ਵੱਡੇ ਭਾਈ ਦੇ ਟਰੈਕਟਰ ਦਿਖਾਵਾਂਗੇ।
ਠੀਕ ਹੈ ਜੀ।
ਠੀਕ ਹੈ, ਕੁਛ ਆ ਇੱਕ ਟਰੈਕਟਰ ਆਪਣੇ ਰਿਸ਼ਤੇਦਾਰਾਂ ਦਾ, ਤੇ ਆਪਾਂ ਦਸ ਪੰਦਰਾਂ ਟਰੈਕਟਰ ਦਿਖਾਵਾਂਗੇ, ਲਗਭਗ ਸਵਰਾਜ ਕੰਪਨੀ ਦਿਖਾਵਾਂਗੇ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਆ ਗਿਆ ਫਾਰਮ ਟਰੈਕ ਸੱਠ, ਦੋ ਹਜ਼ਾਰ ਸੱਤ ਮਾਡਲ ਟਰੈਕਟਰ ਆ ਵੀਰੇ।
ਫਾਰਮ ਟਰੈਕਟਰ ਮਾਡਲ।
ਮੂਹਰਲੇ ਟਾਇਰ ਬਾਈ ਪਚਾਸੀ ਤੋਂ ਨੱਬੇ ਪੈਸੇ ਆ, ਪਿਛਲੇ ਅੱਧੇ ਕੁ ਟਾਇਰ ਆ ਜੀ।
ਹਾਂ ਬਾਈ।
ਮਾੜੀ ਮੋਟੀ ਟੱਚਿੰਗ ਹੈਗੀ ਆ। ਟਰੈਕਟਰ ਮਿਲ ਜੂਗਾ ਜੀ ਇਹ ਦੋ ਲੱਖ ਤੇ ਵੀਹ ਹਜ਼ਾਰ ਦਾ।
ਵੀਹ ਹਜ਼ਾਰ ਦਾ।
ਬਾਕੀ ਬਾਈ ਮੌਕੇ ਤੇ ਮਾਨ ਸਨਮਾਨ ਹੋ ਸਕਦਾ।
ਠੀਕ ਹੈ।
ਉਦੋਂ ਬਾਅਦ ਆ ਗਿਆ ਲੀਲਾ ਅੱਠ ਸੌ ਪਚਵੰਜਾ, ਘੋੜਾ ਬੈਂਪਰ ਲੱਗਿਆ ਜੀ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ ਜੀ।
ਹਾਂ ਬਾਈ।
ਦੋ ਹਜ਼ਾਰ ਮਾਡਲ ਆ, ਦੋ ਤਰਵੰਜਾ ਡਿਮਾਂਡ ਆ, ਟਰੈਕਟਰ ਦੇਊਗਾ ਜੀ ਦੋ ਲੱਖ ਤੇ ਪੰਤਾਲੀ ਹਜ਼ਾਰ ਦਾ।
ਓਕੇ।
ਉਦੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ, ਉਦੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਬਾਰਾਂ ਮਾਡਲ ਆ ਜੀ।
ਹਾਂ ਬਾਈ।
ਟਾਇਰ ਹੈਗੇ ਆ ਪਚਾਸੀ ਅੱਸੀ ਪਚਾਸੀ ਪੈਸੇ, ਰੁਪਈਏ ਦਾ ਰੁਪਈਆ ਟਰੈਕਟਰ ਆ, ਪੰਜਾਬ ਨੰਬਰ ਆ ਜੀ। ਰੇਟ ਹੈਗਾ ਟਰੈਕਟਰ ਦਾ ਜੀ ਸਾਢੇ ਤਿੰਨ ਲੱਖ ਰੁਪਈਆ। ਟਰੈਕਟਰ ਮਿਲੂ ਤਿੰਨ ਲੱਖ ਤੇ ਤੀਹ ਹਜ਼ਾਰ ਰੁਪਈਏ ਦਾ, ਬਾਰਾਂ ਮਾਡਲ, ਸਿੰਪਲ ਸਟੀਅਰਿੰਗ।
ਹੋਰ ਕੋਈ ਮਾਨਤਾਨ ਬਾਈ ਇਹ ਚੋਂ?
ਇਹ ਆਪਣੇ ਰੇਟ ਨਹੀਂ, ਉਹ ਗੱਲ ਨਾ ਕਰ ਹੁਣ।
ਠੀਕ ਹੈ ਬਾਈ।
ਠੀਕ ਹੈ ਗੱਲ, ਜਿਹੜੇ ਆਪਣੇ ਹੋਣਗੇ ਉਹ ਆਪਣੀ ਗੱਲਬਾਤ ਹੋਊ। ਉਹ ਤੋਂ ਬਾਅਦ ਉਨਤਾਲੀ ਐਮ ਐਮ ਆ ਗਿਆ ਜੀ, ਇਹ ਤੇ ਲੋਨ ਫੁੱਲ ਹੋ ਜੂ, ਪੁਰਾਣਾ ਸਾਰਿਆਂ 'ਚ ਕੱਟੇ ਜਾਣਗੇ। ਬਾਈ ਮਾਡਲ ਆ, ਤਿੰਨ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ, ਟਰੈਕਟਰ ਮਿਲ ਜੂ ਜੀ ਚਾਰ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ, ਟਰੈਕਟਰ ਮਿਲ ਜੂ ਚਾਰ ਲੱਖ ਤੇ ਚਾਲੀ ਹਜ਼ਾਰ ਦਾ, ਚਾਰ ਚਾਲੀ ਦਾ ਹੀ ਲੋਨ ਹੋ ਜੂਗਾ।
ਪਚਵੰਜਾ। ਠੀਕ ਠੀਕ ਹੈ ਬਾਈ।
ਉਸ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ ਜੀ, ਪੰਦਰਾਂ ਮਾਡਲ, ਇਹ ਮਾਨਸਾ ਨੰਬਰ ਆ ਜੀ, ਪੰਦਰਾਂ ਮਾਡਲ ਆ ਜੀ। ਟਾਇਰ ਬਿਲਕੁਲ ਨਵੇਂ ਆ, ਤਾਜ਼ੇ ਆ ਬੀਕੇਟੀ ਦੇ, ਡੈਕ ਡੁੱਕ ਜਾਂ ਵਿੱਚੇ ਲੱਗਿਆ, ਸਾਰਾ ਓਰੀਜਨਲ ਆ ਬਈ। ਚਾਰ ਪਚਾਸੀ ਡਿਮਾਂਡ ਆ, ਸਾਢੇ ਚਾਰ ਕਹਿੰਦਾ ਬਾਈ, ਸਾਢੇ ਚਾਰ ਕਹਿੰਦਾ, ਕਿੰਨੇ ਕਮਾ ਬੋਲ ਤੂੰ?
ਪੈਂਤੀ ਹਜ਼ਾਰ ਲੱਖ ਪਰਸੋਂ ਹੀ।
ਟਾਇਰ ਦੱਸ, ਪੈਸੇ ਦੱਸ ਵੀਰੇ, ਕਿੰਨੇ ਕਮਾ, ਕਿੰਨੇ ਕਮਾ ਪੈਸੇ?
ਸੱਤਾ ਦਾ।
ਚਾਰ ਲੱਖ ਸੱਤਰ ਹਜ਼ਾਰ ਰੁਪਏ ਬਾਈ ਕਹਿੰਦਾ, ਪੰਦਰਾਂ ਮਾਡਲ। ਠੀਕ ਹੈ ਜੀ ਗੱਲ। ਉਦੋਂ ਬਾਅਦ ਦੇ ਵਿੱਚ ਆ ਗਿਆ ਜੀ ਅੱਠ ਸੌ ਪਚਵੰਜਾ, ਵੀਹ ਮਾਡਲ, ਸੋਲਾਂ ਵਾਲੇ ਟਾਇਰਾਂ ਵਾਲਾ, ਛਤਰੀ ਫਾਈਬਰ ਛਤਰੀ ਲੱਗਿਆ, ਸਾਰਾ ਓਰੀਜਨਲ ਆ ਜੀ, ਪੰਜਾਬ ਨੰਬਰ ਆ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ।
ਹਾਂ ਬਾਈ।
ਪੰਜ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਟਰੈਕਟਰ ਮਿਲ ਜੂ ਜੀ ਪੰਜ ਲੱਖ ਤੇ ਸੱਤਰ ਹਜ਼ਾਰ ਦਾ, ਹਾਂ ਜਾਂ ਨਹੀਂ ਹੈ ਇਹ।
ਠੀਕ ਹੈ।
ਉਦੋਂ ਬਾਅਦ ਚ ਆ ਗਿਆ ਸੱਤ ਸੌ ਚੁਤਾਲੀ, ਸਤਾਰਾਂ ਮਾਡਲ, ਪੰਜਾਬ ਨੰਬਰ ਦੇ ਵਿੱਚ ਆ ਬਾਈ, ਸਤਾਰਾਂ ਮਾਡਲ ਆ, ਚਾਰ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ।
ਹਾਂ ਬਈ।
ਟਾਇਰ ਹੈਗਾ ਜੀ ਸੱਤਰ ਪਚੱਤਰ ਪੈਸੇ।
ਹਾਂ ਬਈ।
ਤੇ ਟਰੈਕਟਰ ਮਿਲ ਜੂਗਾ ਜੀ ਚਾਰ ਲੱਖ ਤੇ ਤੀਹ ਹਜ਼ਾਰ ਰੁਪਏ ਦਾ, ਬਾਕੀ ਮੌਕੇ ਤੇ ਮਾਨ ਸਨਮਾਨ ਹੋ ਜੂਗਾ।
ਠੀਕ ਹੈ ਜੀ।
ਉਦੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ, ਮਾਡਲ ਹੈਗਾ ਇਹ ਨੱਬੇ ਮਾਡਲ ਆ ਬਾਈ, ਸ਼ੋਅ ਲੱਗੀ ਹੋਈ ਆ। ਗੇਅਰ ਇੰਜਨ ਦਾ ਬਾਈ ਕਹਿੰਦਾ ਓਕੇ ਆ ਜੀ। ਡੇਢ ਲੱਖ ਰੁਪਿਆ ਡਿਮਾਂਡ ਆ, ਟਰੈਕਟਰ ਦੇ ਦੂਗਾ ਬਾਈ ਇਹ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦਾ।
ਠੀਕ ਹੈ ਜੀ।
ਇੱਕ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਮਿਲ ਜੂਗਾ। ਠੀਕ ਹੈ ਗੱਲ?
ਹਾਂ ਬਈ।
ਤੇ ਆਪਣਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ, ਦੂਜਾ ਨੰਬਰ ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ। ਕੱਲ੍ਹ ਨੂੰ ਜਾਵਾਂਗੇ ਬਾਈ ਟਰੈਕਟਰ ਲੈਣ, ਨਵੇਂ ਆਉਣਗੇ, ਪਰਸੋਂ ਵੀਡੀਓ ਪਾਵਾਂਗੇ।
ਠੀਕ ਹੈ ਜੀ।
ਠੀਕ ਹੈ, ਖਿਆਲ ਰੱਖਿਓ ਜਿਹਨੇ ਮੇਰੇ ਵੀਰ ਨੇ ਲੈਣਾ ਤੇ ਤੁਹਾਨੂੰ ਪਤਾ ਹੀ ਆ, ਬਾਹਲਾ ਚਿਰ ਆਪਣੇ ਟਰੈਕਟਰ ਖੜਦੇ ਨਹੀਂ।
ਹਾਂ ਬਈ।
ਕਿਉਂ ਨਹੀਂ ਖੜਦੇ? ਆਪਣਾ ਰੇਟ ਗਿਆ ਜੀ।
ਸਹੀ ਗੱਲ ਹੈ ਜੀ।
ਠੀਕ ਹੈ, ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਕਰ ਲਓ ਫੋਲੋ Desi Hood Tv. ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਮਿਹਰਬਾਨੀ।